Amritsar ਦੇ ਵਿੱਚ ਪੇਂਟਰ ਵੱਲੋਂ ਵੀ ਜਿਹੜੀ ਹੈ ਸ੍ਰੀ ram mandir ਦੇ ਨਿਰਮਾਣ ਦੀ ਤਸਵੀਰ ਜਿਹੜੀ ਹੈ ਬਣਾਈ ਜਾ ਰਹੀ ਹੈ। ਬਹੁਤ ਪਿਆਰੀ ਤਸਵੀਰ ਬਣਾਈ ਹੈ, ਹੂਬਹੂ ਜਿਹੜਾ ਜਿਵੇਂ Ayodhya ਦੇ ਵਿੱਚ ram mandir ਦਾ ਨਿਰਮਾਣ ਹੋ ਰਿਹਾ, ਉਸ ਤਰ੍ਹਾਂ ਦਾ ਹੀ ਮੰਦਿਰ ਦਾ ਜਿਹੜਾ ਹੈ ਤਸਵੀਰ ਹੈ ਇਸ ਪੇਂਟਰ ਵੱਲੋਂ ਬਣਾਈ ਜਾ ਰਹੀ ਹੈ। ਸ੍ਰੀ ram ji ਦੀ ਵੀ ਤਸਵੀਰ ਬਣਾਈ ਹੈ ਅਤੇ ਨਾਲ ਹੀ ਨਾਲ ਜਿਹੜੀ ਹੈ Ayodhya ਦੇ ਵਿੱਚ ਜਿਵੇਂ ram mandir ਬਣਾਇਆ ਜਾ ਰਿਹਾ, ਹੂਬਹੂ ਉਸ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਆਪਣੀ ਪੇਂਟਿੰਗ ਦੁਆਰਾ ਤਸ- ਉਤਾਰੀ ਜਾ ਰਹੀ ਹੈ। ਕਿਵੇਂ ਜ਼ਿਹਨ ਦੇ ਵਿੱਚ ਆਇਆ? ਬਹੁਤ ਪਿਆਰੀ ਵ- ਤਸਵੀਰ ਬਣਾਈ ਹੈ ਤੁਸੀਂ, ਕਿਵੇਂ ਜ਼ਿਹਨ ਦੇ ਵਿੱਚ ਆਇਆ?
ਸਰ, ਮੈਂ ਇੱਕ ਆਹ ਜਿਹੜੀ ram ਤੇ ram mandir ਜੀ ਦੀ ਪੇਂਟਿੰਗ ਬੜੀ ਸ਼ਰਧਾ ਦੇ ਨਾਲ ਬਣਾਈ ਆ। ਇੰਡੀਆ ਦੇ ਵਿੱਚ ਚਾਰੋਂ ਤਰਫ ਅਗਰ ਦੇਖਿਆ ਜਾਵੇ ਤਾਂ ਇੱਕ ਧੂਮ ਮਚੀ ਹੋਈ ਆ ram mandir ਦੀ। ਹਰ ਕੋਈ ਕੋਈ ਧੂਫ ਅਗਰਬੱਤੀ ਬਣਾ ਰਿਹਾ ਬਹੁਤ ਵੱਡੀ, ਕੋਈ ਸੈਂਡ ਆਰਟ ਕਰਦਾ ਪਿਆ, ਅਤੇ ਇਸੇ ਤਰ੍ਹਾਂ ਮੈਂ ਵੀ ਇੱਕ ਆਪਣੀ ਕਲਾਕਾਰ ਦੇ ਉਹ ਹੁੰਦੇ ਹੋਏ ਮੈਂ ਇੱਕ ਆਪਣੀ ਇੱਕ ਕਲਾ ਜ਼ਾ ਜ਼ਾਹਿਰ ਕੀਤੀ।
ਤੁਸੀਂ ਤਸਵੀਰ ਬਹੁਤ ਸੋਹਣੀ ਤੇ ਪਿਆਰੀ ਬਣਾਈ ਹੈ। ਕਿੰਨੇ ਫੁੱਟ ਦੀ ਤਸਵੀਰ ਹੈ, ਕਿੰਨੀ ਚੌੜਾਈ ਹੈ ਇਸ ਦੀ ਤੇ ਲੰਬਾਈ ਕਿੰਨੀ ਹੈ ਇਸ ਦੀ?
ਸਰ, ਇਹ ਪੇਂਟਿੰਗ ਦੀ ਜਿਹੜੀ ਚੌੜਾਈ ਹੈਗੀ ਆ ਸੈਵਨ ਫੀਟ ਚੌੜਾਈ ਹੈਗੀ ਆ ਅਤੇ ਲੰਬਾਈ ਇਹਦੀ ਹੈਗੀ ਆ ਟੈਨ ਫੀਟ ਇਹਦੀ ਪੇਂਟਿੰਗ ਦੀ ਲੰਬਾਈ ਆ, ਅਤੇ ਇਹਨੂੰ ਅਕਰੈਲਿਕ ਕਲਰਸ ਨਾਲ ਬਣਾਇਆ ਗਿਆ ਵਾ ਕੈਨਵਸ ਦੇ ਉੱਤੇ। ਅਤੇ ਮੰਦਰ ਬਣਾਇਆ ਵਾ, ram ji ਦਾ ਫੇਸ ਬਣਾਇਆ, ਉਹਨੂੰ ਪ੍ਰੋਪਰ ਬੈਲੈਂਸ ਰੱਖਿਆ ਵਾ ਕਿ ਮੰਦਰ ਨੂੰ ਕਿੱਡਾ ਵੱਡਾ ਦਿਖਾਉਣਾ ਵਾ ਜਾਂ ਫੇਸ ਛੋਟਾ ਨਾ ਬਣ ਜਾਏ, ਉਹਨੂੰ ਪੂਰਾ ਹਾਫ ਹਾਫ ਕੀਤਾ ਵਾ। ਅਤੇ ਜਿਸ ਤਰ੍ਹਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਵਾ ਘਰ ਘਰ ਦੇ ਵਿੱਚ ਦੀਵੇ ਜਗਾਉਣ, ਅਤੇ ਸਾਰੀ ਪੇਂਟਿੰਗ ਮੈਂ ਰੈਡੀ ਕਰਤੀ ਸੀ ਅਤੇ ਮੈਂ ਸੋਚਿਆ ਹਾਲੇ ਵੀ ਪੇਂਟਿੰਗ ਦੇ ਵਿੱਚ ਕੋਈ ਕਮੀ ਲੱਗਦੀ ਪਈ, ਅਗਰ ਕੋਈ ਕਮੀ ਪੇਸ਼ੀ ਹੈਗੀ ਤਾਂ ਉਹਨੂੰ ਕਿਉਂ ਨਾ ਪੂਰਾ ਕੀਤਾ ਜਾਵੇ। ਫਿਰ ਮੈਂ ਮੰਦਰ ਦੇ ਸਾਈਡ 'ਤੇ ਅਤੇ ਮੰਦਰ ਦੇ ਵਿੱਚ ਛੋਟੇ ਛੋਟੇ ਦੀਵੇ ਦਿਖਾਏ ਗਏ, ਜਿਸ ਤਰ੍ਹਾਂ ਮਿੱਟੀ ਦੇ ਦੀਵੇ ਹੁੰਦੇ ਆ।
ਤੇ ਰੂਬਲ ਜੀ, ਮੈਨੂੰ ਇਹ ਦੱਸੋ, ਇੱਕ ਪੇਂਟਰ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਕਿ ਉਸ ਦੀ ਜਿਹੜੀ ਪੇਂਟਿੰਗ ਹੈ ਉਸ ਦੀ ਸਰਾਹਨਾ ਹੋਵੇ, ਉਸ ਨੂੰ ਦੁਨੀਆ ਦੇ ਵਿੱਚ ਸਰਾਹਿਆ ਜਾਵੇ। ਤੁਹਾਡੀ ਇਸ ਪੇਂਟਿੰਗ ਦੀ ਸਰਾਹਨਾ ਹੋ ਰਹੀ ਹੈ, ਦੁ- ਦੁਨੀਆ ਦੇ ਵਿੱਚ ਤੁਹਾਡੀਆਂ ਤਾਰੀਫਾਂ ਹੋ ਰਹੀਆਂ ਨੇ, ਕਿੰਨਾ ਕੁ ਇਸ ਵੇਲੇ ਮਾਣ ਮਹਿਸੂਸ ਹੋ?
ਬੜੀ ਖੁਸ਼ੀ ਵਾਲੀ ਗੱਲ ਆ ਕਿ ਇੱਕ ਤਾਂ ਮਤਲਬ ਮੈਂ ਭਗਵਾਨ ਦੀ ਪੇਂਟਿੰਗ ਬਣਾਉਂਦਾ ਪਿਆ। ਇਹ ਮੈਂ ਤੀਹ ਜਨਵਰੀ ਨੂੰ ਪੇਂਟਿੰਗ ਸ਼ੁਰੂ ਕਰਨ ਲੱਗਾ ਸੀ ਅਤੇ ਫਿਰ ਮੈਂ ਸੋਚਿਆ ਨਹੀਂ, ਇਹ ਪੇਂਟਿੰਗ ਨੂੰ ਨਵੇਂ ਸਾਲ ਵਾਲੇ ਦਿਨ ਸ਼ੁਰੂ ਕੀਤਾ ਜਾਵੇ ਤਾਂ ਕਿ ਜਿਹੜਾ ਦੋ ਹਜ਼ਾਰ ਚੌਵੀ ਆ ਉਹਦੀ ਸ਼ੁਰੂਆਤ ਇੱਕ ਭਗਵਾਨ ਦੀ ਪੇਂਟਿੰਗ ਤੋਂ ਕਰਾਂ। ਇੱਕ ਜਨਵਰੀ ਨੂੰ ਮੈਂ ਨਵੇਂ ਸਾਲ ਵਾਲੇ ਦਿਨ ਸਟਾਰਟ ਕੀਤੀ ਸੀ ਅਤੇ ਅਠਾਰਾਂ ਜਨਵਰੀ ਨੂੰ ਮੈਂ ਪੇਂਟਿੰਗ ਨੂੰ ਫਿਨਿਸ਼ ਕੀਤਾ। ਇਹ ram ji ਦੀ ਪੇਂਟਿੰਗ ਵੈਸੇ ਵੀ ਥੋੜ੍ਹੀ ਡਿਫੀਕਲਟ ਹੁੰਦੀ ਕਿਉਂਕਿ ਉਹਦੇ ਵਿੱਚ ਅਸੀਂ ਮੁਕਟ ਦਿਖਾਉਂਦੇ ਹਾਂ, ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ ਅਤੇ ਮੰਦਰ ਵੱਖਰਾ ਬਣਾਇਆ, ਦੀਵਿਆਂ 'ਤੇ ਵੱਖਰਾ ਟਾਈਮ ਲੱਗਾ, ਲੇਕਿਨ ਫਿਰ ਵੀ ਇੱਕ ਮਨ ਦੇ ਵਿੱਚ ਸ਼ਰਧਾ ਹੈਗੀ ਸੀ, ਇੱਕ ਰੱਬ ਦੀ ਪੇਂਟਿੰਗ ਬਣਾ ਰਿਹਾ, ਬਸ ਰੱਬ ਦਾ ਨਾਮ ram ram ਕਰਕੇ ਮੈਂ ਪੇਂਟਿੰਗ ਨੂੰ ਫਿਨਿਸ਼ ਕਰਤਾ।
ਪੇਂਟਿੰਗ ਬਣਾਉਣ ਦੀ ਸ਼ੁਰੂਆਤ ਉੱਪਰ ਤੋਂ ਕੀਤੀ ਜਾਂ ਮੰਦਿਰ ਤੋਂ ਹੋਈ ਜਾਂ ram ji ਦੀ ਤਸਵੀਰ ਤੋਂ ਹੋਈ ਹੈ?
ਇਹ ਸਰ ਸਭ ਤੋਂ ਪਹਿਲਾਂ ਤਾਂ ਸਕੈਚ ਬਣਾਉਂਦੇ ਹਾਂ, ਸਕੈਚ ਉੱਪਰ ਤੋਂ ਸ਼ੁਰੂ ਹੁੰਦਾ ਵਾ, ਇੱਕ ਪੂਰਾ ਬੈਲੈਂਸ ਰੱਖ ਕੇ ਪੂਰਾ ਮੈਜਰਮੈਂਟ ਕਰਕੇ ਪੇਂਟਿੰਗ ਨੂੰ ਬਣਾਉਣਾ ਪੈਂਦਾ। ਅਤੇ ਸ਼ੁਰੂਆਤ ਫੇਸ ਤੋਂ ਕਰੀਦੀ ਆ, ਫਿਰ ਅਸੀਂ ਮੰਦਰ ਦਾ ਸਕੈਚ ਬਣਾਇਆ, ਫਿਰ ਲਾਸਟ 'ਤੇ ਜਦੋਂ ਸਾਰੀ ਪੇਂਟਿੰਗ ਬਣ ਗਈ, ਫਿਰ ਮੈਂ ਦੀਵੇ ਬਾਅਦ ਵਿੱਚ ਫਰੀ ਹੈਂਡ ਬਣਾਏ ਸੀ ਕਿ ਇਹਦੇ ਵਿੱਚ ਦੀਵੇ ਜਗਾਏ ਜਾਣ ਪੇਂਟਿੰਗ ਦੇ ਵਿੱਚ, ਪੇਂਟਿੰਗ ਵਿੱਚ ਇੱਕ ਰੌਣਕ ਲੈ ਕੇ ਆਈ ਜਾਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਬਾਈ ਜਨਵਰੀ ਵੀਹ ਸੌ ਚੌਵੀ ਦਾ ਦਿਨ ਬਹੁਤ ਮਹੱਤਵਪੂਰਨ ਹੈ। ਇਸ ਨੂੰ ਮਹਾ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। Ayodhya ਦੇ ਵਿੱਚ ਸ੍ਰੀ ram mandir ਦਾ ਨਿਰਮਾਣ ਹੋ ਜਾ ਰਿਹਾ ਹੈ। ਉਸੇ ਲੜੀ ਤਹਿਤ ਹੀ amritsar ਦੇ ਵਿੱਚ ਪੇਂਟਰ ਵੱਲੋਂ ਵੀ ਜਿਹੜੀ ਹੈ ਸ੍ਰੀ ram mandir ਦੇ ਨਿਰਮਾਣ ਦੀ ਤਸਵੀਰ ਜਿਹੜੀ ਹੈ ਬਣਾਈ ਜਾ ਰਹੀ ਹੈ। ਬਹੁਤ ਪਿਆਰੀ ਤਸਵੀਰ ਬਣਾਈ ਹੈ, ਹੂਬਹੂ ਜਿਹੜਾ ਜਿਵੇਂ Ayodhya ਦੇ ਵਿੱਚ ram mandir ਦਾ ਨਿਰਮਾਣ ਹੋ ਰਿਹਾ, ਉਸ ਤਰ੍ਹਾਂ ਦਾ ਹੀ ਮੰਦਿਰ ਦਾ ਜਿਹੜਾ ਹੈ ਤਸਵੀਰ ਹੈ ਇਸ ਪੇਂਟਰ ਵੱਲੋਂ ਬਣਾਈ ਜਾ ਰਹੀ ਹੈ। ਸ੍ਰੀ ram ji ਦੀ ਵੀ ਤਸਵੀਰ ਬਣਾਈ ਹੈ ਅਤੇ ਨਾਲ ਹੀ ਨਾਲ ਜਿਹੜੀ ਹੈ Ayodhya ਦੇ ਵਿੱਚ ਜਿਵੇਂ ram mandir ਬਣਾਇਆ ਜਾ ਰਿਹਾ, ਹੂਬਹੂ ਉਸ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਆਪਣੀ ਪੇਂਟਿੰਗ ਦੁਆਰਾ ਤਸ- ਉਤਾਰੀ ਜਾ ਰਹੀ ਹੈ। ਤਾਂ amritsar ਦੇ ਪੇਂਟਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਸਰਧਾ ਭਾਵਨਾ ਦੇ ਨਾਲ ਇਸ ਤਸਵੀਰ ਨੂੰ ਬਣਾਇਆ ਜਾ ਰਿਹਾ ਹੈ। ਮਹਾ ਦੀਵਾਲੀ ਦੇ ਵਿੱਚ ਰੂਪ ਦੇ ਵਿੱਚ ਬਾਈ ਜਨਵਰੀ ਦਾ ਜਿਹੜਾ ਹੈ ਦਿਨ ਮਨਾਇਆ ਜਾਏਗਾ। ਵੱਡੇ ਤਿਉਹਾਰ ਦੀ ਤਰ੍ਹਾਂ ਇਸ ਨੂੰ ਮਨਾਇਆ ਜਾਏਗਾ। ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਇਸ ਦਿਨ ਜਿਹੜੇ ਨੇ ਮਿੱਟੀ ਦੇ ਦੀਵੇ ਲਾਏ ਜਾਣ। ਤਾਂ ਤਸਵੀਰ ਦੇ ਵਿੱਚ ਪੇਂਟਰ ਨੇ ਮ- ਦੀਵਿਆਂ ਦੀ ਵੀ ਜ਼ਰੂਰ ਦੀਵੇ ਵੀ ਬਣਾਏ ਨੇ ਤੇ ਪੇਂਟ ਅ, ram mandir ਦੇ ਮੰਦਿਰ ਦਾ ਨਿਰਮਾਣ ਜਿਵੇਂ Ayodhya ਦੇ ਵਿੱਚ ਹੋ ਰਿਹਾ ਹੈ, ਹੂਬਹੂ ਉਸ ਤਰ੍ਹਾਂ ਦੀ ਤਸਵੀਰ ਬਣਾਈ ਹੈ। ਤਾਂ ਗੱਲਬਾਤ ਕਰਦੇ ਹਾਂ amritsar ਦੇ ਰਹਿਣ ਵਾਲੇ ਡਾਕਟਰ ਰੂਬਲ ਜੀ ਨਾਲ। ਰੂਬਲ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਰੂਬਲ ਜੀ, ਕਿਵੇਂ ਜ਼ਿਹਨ ਦੇ ਵਿੱਚ ਆਇਆ? ਬਹੁਤ ਪਿਆਰੀ ਵ- ਤਸਵੀਰ ਬਣਾਈ ਹੈ ਤੁਸੀਂ, ਕਿਵੇਂ ਜ਼ਿਹਨ ਦੇ ਵਿੱਚ ਆਇਆ?
ਸਰ ਮੈਂ ਇੱਕ ਆਹ ਜਿਹੜੀ ram ਅਤੇ ram mandir ਜੀ ਦੀ ਪੇਂਟਿੰਗ ਬੜੀ ਸ਼ਰਧਾ ਦੇ ਨਾਲ ਬਣਾਈ ਆ। ਇਸ ਤੋਂ ਪਹਿਲਾਂ ਵੀ ਮੈਂ ਕਾਫੀ ਪੇਂਟਿੰਗਸ ਬਣਾ ਚੁੱਕਿਆ। ਇੰਡੀਆ ਦੇ ਵਿੱਚ ਚਾਰੋਂ ਤਰਫ ਅਗਰ ਦੇਖਿਆ ਜਾਵੇ ਤਾਂ ਇੱਕ ਧੂਮ ਮਚੀ ਹੋਈ ਆ ram mandir ਦੀ। ਹਰ ਕੋਈ ਕੋਈ ਧੂਫ ਅਗਰਬੱਤੀ ਬਣਾ ਰਿਹਾ ਬਹੁਤ ਵੱਡੀ, ਕੋਈ ਸੈਂਡ ਆਰਟ ਕਰਦਾ ਪਿਆ। ਅਤੇ ਇਸੇ ਤਰ੍ਹਾਂ ਮੈਂ ਵੀ ਇੱਕ ਆਪਣੀ ਕਲਾਕਾਰ ਦੇ ਉਹ ਹੁੰਦੇ ਹੋਏ ਮੈਂ ਇੱਕ ਆਪਣੀ ਇੱਕ ਕਲਾ ਜ਼ਾ ਜ਼ਾਹਿਰ ਕੀਤੀ।
ਜਿਵੇਂ ਕਿ ਇਸ ਨੂੰ ਮਹਾਂ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਹੈ, ਤਾਂ ਤੁਸੀਂ ਤਸਵੀਰ ਬਹੁਤ ਸੋਹਣੀ ਤੇ ਪਿਆਰੀ ਬਣਾਈ ਹੈ। ਕਿੰਨੇ ਫੁੱਟ ਦੀ ਤਸਵੀਰ ਹੈ, ਕਿੰਨੀ ਚੌੜਾਈ ਹੈ ਇਸ ਦੀ ਤੇ ਲੰਬਾਈ ਕਿੰਨੀ ਹੈ ਇਸ ਦੀ?
ਸਰ ਇਹ ਪੇਂਟਿੰਗ ਦੀ ਜਿਹੜੀ ਚੌੜਾਈ ਹੈਗੀ ਆ ਸੈਵਨ ਫੀਟ ਚੌੜਾਈ ਹੈਗੀ ਆ ਅਤੇ ਲੰਬਾਈ ਇਹਦੀ ਹੈਗੀ ਆ ਟੈਨ ਫੀਟ ਇਹਦੀ ਪੇਂਟਿੰਗ ਦੀ ਲੰਬਾਈ ਆ। ਅਤੇ ਇਹਨੂੰ ਅਕਰੈਲਿਕ ਕਲਰਸ ਨਾਲ ਬਣਾਇਆ ਗਿਆ ਵਾ ਕੈਨਵਸ ਦੇ ਉੱਤੇ। ਅਤੇ ਮੰਦਰ ਬਣਾਇਆ ਵਾ, ram ji ਦਾ ਫੇਸ ਬਣਾਇਆ, ਉਹਨੂੰ ਪ੍ਰੋਪਰ ਬੈਲੈਂਸ ਰੱਖਿਆ ਵਾ ਕਿ ਮੰਦਰ ਨੂੰ ਕਿੱਡਾ ਵੱਡਾ ਦਿਖਾਉਣਾ ਵਾ ਜਾਂ ਫੇਸ ਛੋਟਾ ਨਾ ਬਣ ਜਾਏ, ਉਹਨੂੰ ਪੂਰਾ ਹਾਫ ਹਾਫ ਕੀਤਾ ਵਾ। ਅਤੇ ਜਿਸ ਤਰ੍ਹਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਵਾ ਘਰ ਘਰ ਦੇ ਵਿੱਚ ਦੀਵੇ ਜਗਾਉਣ, ਅਤੇ ਸਾਰੀ ਪੇਂਟਿੰਗ ਮੈਂ ਰੈਡੀ ਕਰਤੀ ਸੀ। ਅਤੇ ਮੈਂ ਸੋਚਿਆ ਹਾਲੇ ਵੀ ਪੇਂਟਿੰਗ ਦੇ ਵਿੱਚ ਕੋਈ ਕਮੀ ਲੱਗਦੀ ਪਈ, ਅਗਰ ਕੋਈ ਕਮੀ ਪੇਸ਼ੀ ਹੈਗੀ ਤਾਂ ਉਹਨੂੰ ਕਿਉਂ ਨਾ ਪੂਰਾ ਕੀਤਾ ਜਾਵੇ। ਫਿਰ ਮੈਂ ਮੰਦਰ ਦੇ ਸਾਈਡ 'ਤੇ ਅਤੇ ਮੰਦਰ ਦੇ ਵਿੱਚ ਛੋਟੇ ਛੋਟੇ ਦੀਵੇ ਦਿਖਾਏ ਗਏ, ਜਿਸ ਤਰ੍ਹਾਂ ਮਿੱਟੀ ਦੇ ਦੀਵੇ ਹੁੰਦੇ ਆ। ਅਤੇ ਅਸੀਂ ਵੀ ਆਪਣੀ ਪੂਰੀ ਫੈਮ ਫੈਮਿਲੀ ਸੈਲੀਬ੍ਰੇਸ਼ਨ ਕਰਾਂਗੇ, ਅਸੀਂ ਵੀ ਘਰ ਦੇ ਵਿੱਚ ਦੀਵੇ ਜਗਾਵਾਂਗੇ।
ਤੇ ਰੂਬਲ ਜੀ, ਮੈਨੂੰ ਇਹ ਦੱਸੋ, ਇਹ 'ਚ ਪੇਂਟਰ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਕਿ ਉਸ ਦੀ ਜਿਹੜੀ ਪੇਂਟਿੰਗ ਆ ਉਸ ਦੀ ਸਰਾਹਨਾ ਹੋਵੇ, ਉਸ ਨੂੰ ਦੁਨੀਆ ਦੇ ਵਿੱਚ ਸਰਾਹਿਆ ਜਾਵੇ। ਤੁਹਾਡੀ ਇਸ ਪੇਂਟਿੰਗ ਦੀ ਸਰਾਹਨਾ ਹੋ ਰਹੀ ਹੈ, ਦੁਨੀਆ ਦੇ ਵਿੱਚ ਤੁਹਾਡੀਆਂ ਤਾਰੀਫਾਂ ਹੋ ਰਹੀਆਂ ਨੇ, ਕਿੰਨਾ ਕੁ ਇਸ ਵੇਲੇ ਮਾਣ ਮਹਿਸੂਸ ਹੋ?
ਬੜੀ ਖੁਸ਼ੀ ਵਾਲੀ ਗੱਲ ਆ ਕਿ ਇੱਕ ਤਾਂ ਮਤਲਬ ਮੈਂ ਭਗਵਾਨ ਦੀ ਪੇਂਟਿੰਗ ਬਣਾਉਂਦਾ ਪਿਆ। ਇਹ ਮੈਂ ਤੀਹ ਜਨਵਰੀ ਨੂੰ ਪੇਂਟਿੰਗ ਸ਼ੁਰੂ ਕਰਨ ਲੱਗਾ ਸੀ ਅਤੇ ਫਿਰ ਮੈਂ ਸੋਚਿਆ ਨਹੀਂ, ਇਹ ਪੇਂਟਿੰਗ ਨੂੰ ਨਵੇਂ ਸਾਲ ਵਾਲੇ ਦਿਨ ਸ਼ੁਰੂ ਕੀਤਾ ਜਾਵੇ, ਤਾਂ ਕਿ ਜਿਹੜਾ ਦੋ ਹਜ਼ਾਰ ਚੌਵੀ ਆ ਉਹਦੀ ਸ਼ੁਰੂਆਤ ਇੱਕ ਭਗਵਾਨ ਦੀ ਪੇਂਟਿੰਗ ਤੋਂ ਕਰਾਂ। ਅਤੇ ਦੋ ਹਜ਼ਾਰ ਚੌਵੀ ਇੱਕ ਜਨਵਰੀ ਨੂੰ ਮੈਂ ਨਵੇਂ ਸਾਲ ਵਾਲੇ ਦਿਨ ਸਟਾਰਟ ਕੀਤੀ ਸੀ ਅਤੇ ਅਠਾਰਾਂ ਜਨਵਰੀ ਨੂੰ ਮੈਂ ਪੇਂਟਿੰਗ ਨੂੰ ਫਿਨਿਸ਼ ਕੀਤਾ।
ਰੂਬਲ ਜੀ, ਜਿਵੇਂ ਕਿ ram mandir ਦੇ ਨਿਰਮਾਣ ਦੇ ਵਿੱਚ ਬਹੁਤ ਸਮਾਂ ਲੱਗਿਆ ਹੈ, ਹਰ ਭਾਰਤੀ ਦਾ ਸੁਪਨਾ ਸੀ ਕਿ Ayodhya ਦੇ ਵਿੱਚ ram mandir ਦਾ ਨਿਰਮਾਣ ਹੋਣਾ ਚਾਹੀਦਾ ਹੈ, ਤਾਂ ਉਹ ਵੱਡਾ ਦਿਨ ਅੱਜ ਜ਼ਰੂਰ ਆ ਰਿਹਾ ਹੈ ਕਿ ਬਾਈ ਜਨਵਰੀ ਨੂੰ ਅੱਜ ਦੇ ਦਿਨ ਜਿਹੜਾ ਹੈ ram mandir ਦਾ ਨਿਰਮਾਣ ਹੋਣ ਜਾ ਰਿਹਾ ਹੈ ਤੇ ਮਹਾਂ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਹੈ। ਤਾਂ ਮੰਦਰ ਦੇ ਜਿਹੜੇ ਇਹ ਡਿਜ਼ਾਈਨ ਕੀਤਾ ਗਿਆ ਸੀ, ਮੰਦਰ ਬਣਾਉਣ ਵਾਲਿਆਂ ਨੇ ਬੜੀ ਮਿਹਨਤ ਲਾਈ ਹੈ, ਤਾਂ ਤੁਸੀਂ ਜਦੋਂ ਇਹ ਤਸਵੀਰ ਬਣਾ ਰਹੇ ਸੀ ਕਿੰਨੀ ਕੁ ਮਿਹਨਤ ਲਾਉਣੀ ਪਈ ਹੈ, ਕਿੰਨਾ ਕੁ ਧਿਆਨ ਰੱਖਣਾ ਪਿਆ ਇਹਨਾਂ ਚੀਜ਼ਾਂ ਦਾ?
ਸਰ, ਮੰਦਰ 'ਤੇ ਬਣਾਉਣ 'ਤੇ, ਪੇਂਟਿੰਗ ਬਣਾਉਣ 'ਤੇ ਕਾਫੀ ਟਾਈਮ ਲੱਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਨੋਰਮਲ ਪੇਂਟਿੰਗਸ ਬਣਾਉਂਦੀਆਂ ਸੀ। ਇਹ ਪੇਂਟਿੰਗ ਥੋੜ੍ਹੀ ਡਿਫੀਕਲਟ ਸੀ ਅਤੇ ਇੱਕ ਪੇਂਟਿੰਗ ਦਾ ਸਾਈਜ਼ ਵੱਡਾ ਹੈਗਾ ਸੀ। ਦੋਨੋਂ ਚੀਜ਼ਾਂ ਨੂੰ ਬੈਲੈਂਸ ਕੀਤਾ। ਇੱਕ ਇਹ ram ji ਦੀ ਪੇਂਟਿੰਗ ਵੈਸੇ ਵੀ ਥੋੜ੍ਹੀ ਡਿਫੀਕਲਟ ਹੁੰਦੀ, ਕਿਉਂਕਿ ਉਹਦੇ ਵਿੱਚ ਅਸੀਂ ਮੁਕਟ ਦਿਖਾਉਂਦੇ ਹਾਂ, ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ ਅਤੇ ਮੰਦਰ ਵੱਖਰਾ ਬਣਾਇਆ, ਦੀਵਿਆਂ 'ਤੇ ਵੱਖਰਾ ਟਾਈਮ ਲੱਗਾ। ਲੇਕਿਨ ਫਿਰ ਵੀ ਇੱਕ ਮਨ ਦੇ ਵਿੱਚ ਸ਼ਰਧਾ ਹੈਗੀ ਸੀ, ਇੱਕ ਰੱਬ ਦੀ ਪੇਂਟਿੰਗ ਬਣਾ ਰਿਹਾ, ਬਸ ਰੱਬ ਦਾ ਨਾਮ ram ram ਕਰਕੇ ਮੈਂ ਪੇਂਟਿੰਗ ਨੂੰ ਫਿਨਿਸ਼ ਕਰਤਾ।
ਮੈਨੂੰ ਇਹ ਦੱਸੋ, ਪੇਂਟਿੰਗ ਬਣਾਉਣ ਦੀ ਸ਼ੁਰੂਆਤ ਉੱਪਰ ਤੋਂ ਕੀਤੀ ਜਾਂ ਮੰਦਰ ਤੋਂ ਹੋਈ ਜਾਂ ram ji ਦੀ ਤਸਵੀਰ ਤੋਂ ਹੋਈ ਹੈ?
ਇਹ ਸਰ ਸਭ ਤੋਂ ਪਹਿਲਾਂ ਤਾਂ ਸਕੈਚ ਬਣਾਉਂਦੇ ਹਾਂ, ਸਕੈਚ ਉੱਪਰ ਤੋਂ ਸ਼ੁਰੂ ਹੁੰਦਾ ਵਾ। ਇੱਕ ਪੂਰਾ ਬੈਲੈਂਸ ਰੱਖ ਕੇ, ਪੂਰਾ ਮੇਜਰਮੈਂਟ ਕਰਕੇ ਪੇਂਟਿੰਗ ਨੂੰ ਬਣਾਉਣਾ ਪੈਂਦਾ। ਅਤੇ ਸ਼ੁਰੂਆਤ ਫੇਸ ਤੋਂ ਕਰੀਦੀ ਆ, ਫਿਰ ਅਸੀਂ ਮੰਦਰ ਦਾ ਸਕੈਚ ਬਣਾਇਆ, ਫਿਰ ਲਾਸਟ 'ਤੇ ਜਦੋਂ ਸਾਰੀ ਪੇਂਟਿੰਗ ਬਣ ਗਈ, ਫਿਰ ਮੈਂ ਦੀਵੇ ਬਾਅਦ ਵਿੱਚ ਫਰੀ ਹੈਂਡ ਬਣਾਏ ਸੀ ਕਿ ਇਹਦੇ ਵਿੱਚ ਦੀਵੇ ਜਗਾਏ ਜਾਣ ਪੇਂਟਿੰਗ ਦੇ ਵਿੱਚ, ਪੇਂਟਿੰਗ ਵਿੱਚ ਇੱਕ ਰੌਣਕ ਲੈ ਕੇ ਆਈ ਜਾਏ।
ਰੂਬਲ ਜੀ, ਮੈਨੂੰ ਇਹ ਦੱਸੋ, ਇਸ ਪੇਂਟਿੰਗ ਦੇ ਵਿੱਚ ਜਿਹੜੇ ਪੇਂਟ ਵਰਤੋਂ ਦੇ ਵਿੱਚ ਲੈਂਦੇ ਨੇ, ਇਹਨਾਂ ਇਹ ਸਪੈਸ਼ਲ ਪੇਂਟ ਨੇ ਜਾਂ ਆਮ ਹੀ ਜਿਹੜੇ ਪੇਂਟ ਵਰਤੋਂ ਦੇ ਵਿੱਚ ਲੈਂਦੇ ਜਾਂਦੇ ਨੇ ਉਹਨਾਂ ਦੀ ਵਰਤੋਂ ਹੋਈ?
ਸਰ, ਸਪੈਸ਼ਲ ਪੇਂਟ ਹੀ ਹੁੰਦੇ ਆ, ਅਕਰੈਲਿਕ ਟਿਊਬਸ ਹੁੰਦੀਆਂ ਵਾ, ਕਾਫੀ ਕੋਸਟਲੀ ਹੁੰਦੀਆਂ ਵਾ ਅਤੇ ਵਾਟਰਪਰੂਫ ਹੁੰਦੀਆਂ ਵਾ ਅਤੇ ਪਾਣੀ ਦੇ ਨਾਲ ਹੀ ਚੱਲਦੇ ਆ ਕਲਰ। ਅਗਰ ਅਸੀਂ ਆਪਣੇ ਕੱਪੜਿਆਂ 'ਤੇ ਸਾਡੇ ਲੱਗ ਜਾਣ ਤਾਂ ਉਹ ਉਤਰਦਾ ਨਹੀਂ ਕੱਪੜੇ ਤੋਂ, ਉਹ ਵੇਸਟ ਹੋ ਜਾਂਦੇ ਕੱਪੜੇ। ਇਸ ਕਰਕੇ ਅਸੀਂ ਆਪਣੇ ਜਿਹੜੇ ਰੈਗੂਲਰ ਕੰਮ ਕਰਦੇ ਹਾਂ ਪੇਂਟਿੰਗਸ ਦੇ ਵਿੱਚ, ਉਹ ਕੱਪੜੇ ਪਾ ਕੇ ਇਹ ਇਹਨੂੰ ਪੇਂਟਿੰਗ ਨੂੰ ਬਣਾਉਂਦੇ ਹਾਂ ਅਤੇ ਵਾਟਰਪਰੂਫ ਹੁੰਦੀ ਆ। ਬਸ ਇਹਨੂੰ ਧੁੱਪ ਤੋਂ ਬਚਾਉਣਾ ਪੈਂਦਾ, ਧੁੱਪ ਦੇ ਵਿੱਚ ਨਹੀਂ ਲੈ ਕੇ ਜਾਈਦਾ, ਕਿਉਂਕਿ ਪੇਂਟਿੰਗ ਦੀ ਜਿਹੜੀ ਗਰੇਸ ਹੁੰਦੀ ਉਹ ਸਾਰੀ ਖਰਾਬ ਹੋ ਜਾਂਦੀ।
ਤੇ ਜਿਹੜਾ ਇਹ ਪੇਪਰ ਦੀ ਵਰਤੋਂ ਕੀਤੀ ਹੈ ਤੁਸੀਂ, ਇਹ ਪੇਪਰ ਆਮ ਆ ਜਾਂ ਇਹ ਵੀ ਕੋਈ ਸਪੈਸ਼ਲ ਪੇਪਰ ਵਰਤੋਂ ਦੇ ਵਿੱਚ?
ਇਹ ਸਰ ਇਹਨੂੰ ਅਸੀਂ ਅਸੀਂ ਪੇਪਰ ਨਹੀਂ ਕਿਹਾ ਜਾ ਸਕਦਾ, ਇਹ ਕੈਨਵਸ ਕੱਪੜਾ ਹੁੰਦਾ ਵਾ, ਮਤਲਬ ਜਿਸ ਤਰ੍ਹਾਂ ਜੀਨ ਟਾਈਪ ਕੱਪੜਾ ਹੁੰਦਾ ਨਾ, ਉਹਦੇ ਵਿੱਚ ਟੈਕਸਚਰ ਹੁੰਦਾ ਵਾ ਅਤੇ ਇਹ ਕੱਪੜਾ ਹੁੰਦਾ ਵਾ, ਮੋਟਾ ਕੱਪੜਾ ਹੁੰਦਾ ਅਤੇ ਇਹ ਜਿਹੜਾ ਹੈ ਪੇਂਟਿੰਗ ਰੋਲ ਹੋ ਜਾਂਦੀ ਆ।
ਇਹਨੂੰ ਅਸੀਂ ਰੋਲ ਕਰਕੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ। ਅਤੇ ਮੇਰੀ ਖੁਆਇਸ਼ ਹੈਗੀ ਆ ਕਿ ਇਹਨੂੰ ram mandir ਦੇ ਵਿੱਚ ਲਗਾਇਆ ਜਾਵੇ, ਜਾਂ ਮੈਂ amritsar ਦੀ ਕਮੇਟੀ ਦੇ ਨਾਲ ਇੱਕ ਵਾਰ ਇੱਕ ਵਾਰ ਗੱਲਬਾਤ ਕਰਾਂਗਾ, ਦੁਰਗਿਆਣਾ ਕਮੇਟੀ ਦੇ ਨਾਲ, ਤਾਂ ਕਿ ਮੈਨੂੰ ਕੋਈ ਰਿਸਪੋਂਸ ਮਿਲੇ, ਤਾਂ ਕਿ ਮੈਂ ਪੇਂਟਿੰਗ ਜਾਂ ਖੁਦ ਲੈ ਕੇ ਜਾਵਾਂ ਜਾਂ ਉਹਨਾਂ ਦੇ ਥਰੂ ਇਹ ਪੇਂਟਿੰਗ ਨੂੰ ਉੱਥੇ ਲਗਾਇਆ ਜਾਏ।
ਤੇ ਮੈਨੂੰ ਇਹ ਦੱਸੋ, ਇਹ 'ਚ ਪਰਮਾਤਮਾ ਦੀ ਫੋ- ਅ, ਤਸਵੀਰ ਬਣਾਈ ਹੈ, ਸ੍ਰੀ ram ji ਦੀ ਤਸਵੀਰ ਬਣਾਈ ਹੈ, ਤਾਂ ਇਸ ਤੋਂ ਪਹਿਲਾਂ ਵੀ ਤੁਸੀਂ ਹੋਰ ਧਰਮਾਂ ਦੀਆਂ ਤਸਵੀਰਾਂ ਵੀ ਬਣਾਉਂਦੇ, ਹੋਰ ਧਰਮ ਦੇ ਜਿਹੜੇ ਅ, ਅ, ਜਿਵੇਂ ਕਿ ਸ੍ਰੀ ਅ, ਨਾਨਕ ਦੇਵ ਜੀ ਹੋਏ ਜਾਂ ਕਿਸੇ ਵੀ ਧਰਮ ਦੀ ਤਸਵੀਰ ਬਣਾਉਂਦੇ ਹੋ?
ਹਾਂਜੀ, ਬਿਲਕੁਲ। ਆਰਟਿਸਟ ਵਾਸਤੇ ਕਿ ਸਾਰੀ ਦੁਨੀਆ ਵਾਸਤੇ ਇੱਕ ਹੀ ਧਰਮ ਹੋਣਾ ਚਾਹੀਦਾ ਵਾ। ਰਿਲੀਜੀਅਸ ਪੇਂਟਿੰਗਾਂ ਵੀ ਬਣਾਈ ਆ, ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ 'ਤੇ ਬਣਾਈ ਸੀ, ਅਤੇ ਕ੍ਰਿਸਚਨ ਉਹਨਾਂ ਦੀ ਵੀ ਪੇਂਟਿੰਗ ਬਣਾ ਲਈ ਦੀ ਅਸੀਂ, ਕਿਉਂਕਿ ਸਾਡੇ ਵਾਸਤੇ ਇੱਕ ਧਰਮ ਹੈਗੇ ਆ। ਜਿਸ ਤਰ੍ਹਾਂ ਅਸੀਂ ਸਿੱਖ ਹਿਸਟਰੀ ਦੀ ਪੇਂਟਿੰਗ ਦਿਲੋਂ ਬਣਾਉਂਦੇ, ਇਸ ਤਰ੍ਹਾਂ ram ji ਦੀ ਵੀ ਮੈਂ ਪੇਂਟਿੰਗ ਇੱਕ ਬੜੀ ਸ਼ਰਧਾ ਦੇ ਨਾਲ ਬਣਾਈ ਆ। ਅਤੇ ਮੈਂ ਚਾਹੁੰਦਾ ਕਿ ਇੰਡੀਆ ਦੇ ਵਿੱਚ ਐਡੀ ਵੱਡਾ ਮਤਲਬ ਦੀਵਾ ਤਿਉਹਾਰ ਮਨਾ ਰਹੇ ਸਾਰੇ, ਦੇਖਿਆ ਜਾਵੇ ਖੁਸ਼ੀ ਦਾ ਮਾਹੌਲ ਹੈਗਾ, ਅਤੇ ਮੈਂ ਵੀ ਇੱਕ ਆਪਣਾ ਪੇਂਟਿੰਗ ਦੇ ਜ਼ਰੀਏ ਯੋਗਦਾਨ ਪਾਇਆ ਅਤੇ ਅਸੀਂ ਵੀ ਸਾਰੀ ਫੈਮਿਲੀ ਸੈਲੀਬ੍ਰੇਸ਼ਨ ਕਰਾਂਗੇ।
ਤੇ ਰੂਬਲ ਜੀ, ਮੈਨੂੰ ਇਹ ਵੀ ਪਤਾ ਚੱਲਿਆ ਜੇ ਤੁਸੀਂ ਅੱਜ ਤਾਈਂ ਜਿੰਨੀਆਂ ਵੀ ਤਸਵੀਰਾਂ ਬਣਵਾਈਆਂ ਨੇ, ਤੁਹਾਡਾ ਬਹੁਤ ਮਾਨ ਸਨਮਾਨ ਵੀ ਹੋਇਆ ਹੈ। ਕਿਹੜੇ ਕਿਹੜੇ ਹੁਣ ਤਾਈਂ ਮਾਨ ਸਨਮਾਨ ਮਿਲੇ ਨੇ ਤੁਹਾਨੂੰ?
ਸਰ, ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਪੇਂਟਿੰਗ ਬਣਾਈ ਸੀ ਇਲੈਕਸ਼ਨ 'ਤੇ, ਉਹਨਾਂ ਦੀ ਮੈਨੂੰ ਐਪਰੀਸੀਏਸ਼ਨ ਲੈਟਰ ਆਈ ਪੀ ਐਮ ਆਫਿਸ ਤੋਂ। ਅਤੇ ਇੰਡੀਆ ਦੇ ਜਿਹੜੇ ਤਿੰਨ ਰਾਸ਼ਟਰਪਤੀ ਹੈਗੇ, ਦੋ ਫੋਰਮਰ ਰਾਸ਼ਟਰਪਤੀ ਮਿਸ ਪ੍ਰਤਿਭਾ ਪਾਟਲ ਅਤੇ ਮਿਸਟਰ ਪ੍ਰਣਬ ਮੁਖਰਜੀ, ਉਹਨਾਂ ਦਾ ਪ੍ਰਸ਼ੰਸਾ ਪੱਤਰ ਮਿਲ ਚੁੱਕਿਆ। ਅਤੇ ਮੌਜੂਦਾ ਜਿਹੜੇ ਸਾਡੇ ਰਾਸ਼ਟਰਪਤੀ ਦਰੋਪਦੀ ਮੁਰਮੂ, ਉਹਨਾਂ ਦੀ ਮੈਂ ਪੇਂਟਿੰਗ ਬਣਾਈ ਸੀ ਜਦੋਂ ਇਲੈਕਸ਼ਨ 'ਤੇ ਉਹ ਜਿੱਤੇ ਸੀ, ਉਹਨਾਂ ਦੀ ਵੀ ਮੈਂ ਪੇਂਟਿੰਗ ਰਾਸ਼ਟਰਪਤੀ ਭਵਨ ਵਿੱਚ ਭੇਜੀ, ਉਹਨਾਂ ਦਾ ਵੀ ਮੈਨੂੰ ਐਪਰੀਸੀਏਸ਼ਨ ਲੈਟਰ ਆਇਆ। ਅਤੇ ਮੇਰੇ ਫਿਫਟੀ ਥਰੀ ਵਰਲਡ ਰਿਕਾਰਡਸ ਬਣ ਗਏ ਨੇ, ਜਿਹਦੇ ਜਿਸ ਜਿਸ ਤੋਂ ਬਾਅਦ ਮੈਨੂੰ ਇੱਕ ਡਾਕਟਰ ਦਾ ਓਨਰ ਮਿਲਿਆ, ਕਿਉਂਕਿ ਮੇਰੀ ਮੰਮੀ ਦਾ ਸੁਪਨਾ ਹੈਗਾ ਸੀ ਕਿ ਮੈਂ ਆਪਣੇ ਮੁੰਡੇ ਨੂੰ ਡਾਕਟਰ ਬਣਾਉਣਾ, ਅਤੇ ਉਹ ਤਾਂ ਪੂਰਾ ਨਹੀਂ ਹੋ ਸਕਿਆ, ਲੇਕਿਨ ਮੇਰੇ ਨਾਮ ਦੇ ਅੱਗੇ ਡਾਕਟਰ ਲੱਗਾ।
ਤਾਂ ਜ਼ਰੂਰ ਜੀ, ਇੱਕ ਵਾਰੀ ਤਸਵੀਰਾਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਦੁਬਾਰਾ ਤੋਂ। ਸ੍ਰੀ ram ji ਦੀ ਤਸਵੀਰ ਬਣਾਈ ਗਈ ਹੈ, ਨਾਲ ਦੀ ਨਾਲ ਹੀ ਜਿਵੇਂ ਕਿ ਮੰਦਿਰ ਬਣਾਇਆ ਜਾ ਰਿਹਾ Ayodhya ਦੇ ਵਿੱਚ, ਸੇ ਹੂਬਹੂ ਉਸ ਤਰ੍ਹਾਂ ਦੇ ਮੰਦਿਰ ਦੀ ਤਸਵੀਰ ਨੂੰ ਜਿਹੜਾ ਹੈ ਪੇਂਟਰ ਵੱਲੋਂ ਬਣਾਇਆ ਗਿਆ ਹੈ। ਤਾਂ ਬਹੁਤ ਹੀ ਸੋਹਣੀ ਤੇ ਪਿਆਰੀ ਤਸਵੀਰ ਹੈ ਜਿਹੜੀ ਬਣਾਈ ਗਈ ਹੈ। ram mandir ਦੇ ਦਰਸ਼ਨ ਜਿਹੜੇ ਨੇ ਇੱਥੇ ਹੀ ਹੋ ਰਹੇ ਨੇ। ਸਰਧਾ ਭਾਵਨਾ ਪੂਰੀ ਹੈ ਅਤੇ ਆਪਣੀ ਸਰਧਾ ਭਾਵਨਾ ਦੇ ਨਾਲ ਹੀ ਇਸ ਪੇਂਟਰ ਨੇ ਜਿਹੜੀ ਹੈ ਸ੍ਰੀ ram mandir ਜੀ ਦੇ ਅਹ, ਤਸਵੀਰ ਬਣਾਈ ਹੈ ਤੇ ਨਾਲ ਦੀ ਨਾਲ ਸ੍ਰੀ ram ji ਦੀ ਤਸਵੀਰ ਬਣਾਈ ਹੈ। ਤਾਂ ਬੜੀ ਮਿਹਨਤ ਨਾਲ ਜਿਹੜੀ ਇਸ ਤਸਵੀਰ ਦੇ ਵਿੱਚ ਜਾਨ ਪਾਈ ਜਾ ਰਹੀ ਹੈ। ਤਾਂ ਸੁਪਨਾ ਕੀ ਹੈ ਰੂਬਲ ਜੀ ਦਾ, ਗੱਲਬਾਤ ਉਹ ਵੀ ਕਰਦੇ ਆ। ਰੂਬਲ ਜੀ, ਸੁਪਨਾ ਕੀ ਹੈ? ਕਿਉਂਕਿ ਬੜੀ ਵਧੀਆ ਤਸਵੀਰ ਬਣਾ ਦਿੱਤੀ ਹੈ ਤੁਸੀਂ। ਇਸ ਤਸਵੀਰ ਨੂੰ ਹੁਣ ਸੁਸ਼ੋਭਿਤ ਕਰਨ ਬਾਰੇ ਕੀ ਸੋਚਿਆ? ਇਸ ਨੂੰ ਆਪਣੇ ਇੱਥੇ ਲਾਓਗੇ ਤੁਸੀਂ ਜਾਂ ਕਿਤੇ ਸੁਸ਼ੋਭਿਤ ਕੀਤੀ ਜਾਏਗੀ?
ਨਹੀਂ, ਇਹ ਗੁਰੂ ਦੀ ਜਿਹੜੀ ਪਰਮਾਤਮਾ ਦੀ ਪੇਂਟਿੰਗ ਹੈ, Ayodhya ਦੇ ਵਿੱਚ ਮੈਂ ਚਾਹੁੰਦਾ ram mandir ਦੇ ਵਿੱਚ ਹੀ ਪੇਂਟਿੰਗ ਨੂੰ ਲਗਾਇਆ ਜਾਏ। ਕਿਸੇ ਨਾ ਕਿਸੇ ਤਰੀਕੇ ਮੈਂ ਕੰਟੈਕਟ ਕਰਾਂਗਾ, ਕਿਉਂਕਿ ਹੁਣ ਤਾਂ ਬਿਲਕੁਲ ਬਾਈ ਤਰੀਕ ਆ ਗਈ ਲਾਗੇ, ਸਾਰੇ ਆਪਣੇ ਆਪਣੇ ਬਿਜ਼ੀ ਆ, ਵੀ ਵੀ ਆਈ ਪੀਜ਼ ਐਂਟਰੀਜ਼ ਆ। ਅਤੇ ਇਹ ਪੇਂਟਿੰਗ ਨੂੰ ਮੈਂ ਬਾਅਦ ਵਿੱਚ ਦੁਰਗਿਆਣਾ ਕਮੇਟੀ ਦੇ ਨਾਲ ਜਾ ਕੇ ਗੱਲਬਾਤ ਕਰਕੇ ਮੈਂ ਚਾਹੁੰਦਾ ਕਿ ਕਿਸੇ ਨਾ ਤਰੀਕੇ ਉੱਥੇ ਪਹੁੰਚਵਾਇਆ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਤਾਂ ਜ਼ਰੂਰ ਜੀ, amritsar ਦੇ ਰਹਿਣ ਵਾਲੇ ਡਾਕਟਰ ਰੂਬਲ ਨੇ ਜਿਹੜਾ ਹੈ ਆਪਣਾ ਸੁਪਨਾ ਪੂਰਾ ਕੀਤਾ ਹੈ। ਸ੍ਰੀ ram mandir ਦਾ ਜ- ਨਿਰਮਾਣ ਹੋ ਰਿਹਾ ਹੈ ਬਾਈ ਜਨਵਰੀ ਵੀਹ ਸੌ ਚੌਵੀ ਨੂੰ ਵਿੱਚ ਵੱਡਾ ਦਿਨ ਹੈ, ਮਹੱਤਵਪੂਰਨ ਦਿਨ ਮੰਨਿਆ ਜਾ ਰਿਹਾ, ਮਹਾਂ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਪਰ ਇਸ ਪੇਂਟਰ ਨੇ ਆਪਣੀ ਸਰਧਾ ਭਾਵਨਾ ਜਤਾਈ ਹੈ ਇਸ ਤਸਵੀਰ ਦੇ ਦੁਆਰਾ ਅਤੇ ਇਹਨਾਂ ਦਾ ਇਹ ਸੁਪਨਾ ਹੈ ਕਿ ਇਹ ਜਿਹੜੀ ਤਸਵੀਰ ਬਣਾਈ ਗਈ ਹੈ ਦਸ ਬਾਈ ਸੱਤ ਫੁੱਟ ਦੀ, ਇਹ ਜਿਹੜੀ ਤਸਵੀਰ ਹੈ ram mandir Ayodhya ਦੇ ਵਿੱਚ ਸੁਸ਼ੋਭਿਤ ਹੋਣੀ ਚਾਹੀਦੀ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, amritsar.
ਤੇ ਸਰ ਜਗਜੋਤ ਸਿੰਘ ਰੂਬਲ, ਬਾਈ ਤਰੀਕ ਨੂੰ ਜਿਹੜਾ ਕਿ ram mandir ਦਾ ਜਿਹੜਾ ਇਨੈਗੋਰੇਸ਼ਨ ਹੋਣ ਜਾ ਰਿਹਾ, ਉਸ ਮੌਕੇ 'ਤੇ ਮੈਂ ਵੀ ਆਪਣੀ ਇੱਕ ਬੜੀ ਸ਼ਰਧਾ ਦੇ ਨਾਲ ਪੇਂਟਿੰਗ ਬਣਾਈ ਆ ਅਤੇ ਮੈਂ ਦੁਰਗਿਆਣਾ ਕਮੇਟੀ ਦੇ ਨਾਲ ਗੱਲ ਕਰਕੇ ਮੈਂ ਚਾਹੁੰਦਾ ਕਿ ਇਹ ਪੇਂਟਿੰਗ ਉੱਥੇ ਸਥਾਪਿਤ ਕੀਤਾ ਜਾਵੇ। ਅਤੇ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਅਠਾਰਾਂ ਦਿਨ ਦਾ ਸਮਾਂ ਲੱਗਾ। ਮੈਂ ਇੱਕ ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਨੂੰ ਸ਼ੁਰੂ ਕੀਤਾ ਸੀ ਅਤੇ ਅੱਜ ਮੈਂ ਇਹਨੂੰ ਫਾਈਨਲ ਟੱਚਿਸ ਦੇ ਰਿਹਾ ਵਾਂ। ਅਤੇ ਜਿਸ ਤਰ੍ਹਾਂ ਕਿ ਸਾਰੇ ਕਹਿ ਰਹੇ ਕਿ ਦੀਵੇ ਜਗਾਉਣੇ ਉਸ ਦਿਨ, ਮਤਲਬ ਇੱਕ ਦੀਵਾਲੀ ਸੈਲੀਬ੍ਰੇਸ਼ਨ ਕਰਨਾ ਵਾ, ਅਤੇ ਮੈਂ ਵੀ ਪੇਂਟਿੰਗ ਦੇ ਵਿੱਚ ਦੀਵੇ ਦਿਖਾਏ ਆ ਅਤੇ ਅਸੀਂ ਪੂਰੀ ਫੈਮਿਲੀ ਮਤਲਬ ਇਹਨੂੰ ਉਸ ਦਿਨ ਬੜਾ ਇਹ ਧੂਮ ਧਾਮ ਦੇ ਨਾਲ ਸੈਲੀਬ੍ਰੇ ਸੈਲੀਬ੍ਰੇਟ ਕਰਾਂਗੇ।
ਇਸ ਤੋਂ ਇਲਾਵਾ ਕਿਹੜੀ ਕਿਹੜੀ ਹੁਣ ਤੱਕ ਪੇਂਟਿੰਗ ਬਣਾ ਚੁੱਕੇ ਤੇ ਕਿੰਨੇ ਅਵਾਰਡ ਹੁਣ ਤੱਕ ਤੁਸੀਂ ਜਿੱਤੇ?
ਸਰ, ਇਸ ਤੋਂ ਇਲਾਵਾ ਮੇਰੇ ਫਿਫਟੀ ਥ੍ਰੀ ਵਰਲਡ ਰਿਕਾਰਡਸ ਬਣ ਚੁੱਕੇ ਨੇ ਅਤੇ ਪੀ ਐਮ ਮੋਦੀ ਜੀ ਨੂੰ ਮੈਂ ਪੇਂਟਿੰਗ ਬਣਾਈ ਸੀ ਜਦੋਂ ਇਲੈਕਸ਼ਨ ਹੋਈ ਸੀ ਅਤੇ ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ ਅਤੇ ਤਿੰਨ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦਾ ਮੈਨੂੰ ਪ੍ਰਸ਼ੰਸਾ ਪੱਤਰ ਮਿਲ ਚੁੱਕਾ।
ਕਿਹੜੇ ਕਲਰਾਂ ਦਾ ਇਸਤੇਮਾਲ ਕੀਤਾ ਗਿਆ ਇਸ ਦੇ ਵਿੱਚ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ। Seven feet by ten feet ਇਹਦਾ ਪੇਂਟਿੰਗ ਦਾ ਸਾਈਜ਼ ਹੈਗਾ ਵਾ ਅਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਅਠਾਰਾਂ ਦਿਨ ਲੱਗੇ ਪੇਂਟਿੰਗ ਬਣਾਉਣ ਦੇ ਵਿੱਚ।